ਘਰ 'ਚ ਵੀ ਜਿਹੜਾ ਕਲੇਸ਼ ਰਿਹਾ ਮਾਇਆ ਕਰਕੇ ਰਿਹਾ, ਉਹ ਮਾਇਆ ਛੱਡ ਕੇ ਚਲੇ ਜਾਂਦੇ ਸੀ। ਜਿਹੜਾ ਮਨਮੁਖ ਹੁੰਦਾ ਸੀ ਉਹਨੂੰ ਮਾਇਆ ਦੇ ਦਿੰਦੇ ਵੀ ਤੂੰ ਲੈ ਲੈ ਭਾਈ ਮਾਇਆ। ਲੜੇ ਨਹੀਂ, ਪਰ ਪੰਜੇ ਪਾਤਸ਼ਾਹ ਲੜੇ ਨਹੀਂ, ਮੂੰਹ ਬੋਲ ਕਬੋਲ ਨਹੀਂ ਬੋਲੇ, ਚੁੱਪ ਕਰਕੇ ਅੰਮ੍ਰਿਤਸਰ ਛੱਡ ਕੇ ਪਰੇ ਹੋ, ਝਗੜੇ 'ਚ ਨਹੀਂ ਪਏ। ਪ੍ਰਿਥੀ ਚੰਦ ਚਾਹੁੰਦਾ ਸੀ ਝਗੜੇ 'ਚ ਪੈਣਾ, ਨਹੀਂ ਪਏ, ਪਾਸੇ ਹੋ। ਸੰਗਤ ਉੱਥੇ ਜਾਣ ਲੱਗੀ, ਸੰਗਤ ਨਾਲ ਸੀ ਸਭ ਕੁਝ। ਉਹਨਾਂ ਦੀ ਡਿਊਟੀ ਸੀ ਸੰਗਤ ਨੂੰ ਉਪਦੇਸ਼ ਕਰਨਾ, ਉਹਨਾਂ ਦਾ ਕੰਮ ਉਪਦੇਸ਼ ਕਰਨਾ ਸੀ, ਹੋਰ ਕੰਮ ਨਹੀਂ ਸੀ ਉਹਨਾਂ ਦਾ ਕੋਈ। ਸਿੱਖਾਂ ਦਾ ਕੰਮ ਵੀ ਉਪਦੇਸ਼ ਕਰਨਾ ਹੀ ਹੈ। ਇਹ ਗੁਰਦੁਆਰੇ 'ਚ ਹੋਣਾ ਚਾਹੀਦਾ ਸੀ, ਇਹ ਤਾਂ ਹੋ ਨਹੀਂ ਰਿਹਾ ਹੁਣ, ਇਹ ਤਾਂ ਹੋ ਨਹੀਂ ਰਿਹਾ, ਇਹ ਨਹੀਂ ਹੋ ਰਿਹਾ, ਇਹ ਤੋਂ ਵਿਰੁੱਧ ਕੁਝ ਹੋ ਰਿਹਾ। ਫਿਰ ਜੇ ਇਹ ਨਹੀਂ ਹੋ ਰਿਹਾ ਤਾਂ ਨੁਕਸਾਨ ਹੈ ਗੁਰਦੁਆਰਿਆਂ ਦਾ, ਫਿਰ ਉਹ ਗੁਰਦੁਆਰੇ ਨੁਕਸਾਨ ਕਰ ਰਹੇ ਨੇ। ਫਿਰ ਜੇ ਸੱਚ ਔਰ ਝੂਠ ਵਿਚਾਲੇ ਦਾ ਕੁਝ ਹੈ ਹੀ ਨਹੀਂ। ਜੇ ਸੱਚ ਦਾ ਪ੍ਰਚਾਰ ਨਹੀਂ ਹੋਇਆ ਤਾਂ ਝੂਠ ਦਾ ਜ਼ਰੂਰ ਹੋ ਰਿਹਾ ਉੱਥੇ, ਸੱਚ ਤੋਂ ਵਿਰੁੱਧ ਪ੍ਰਚਾਰ ਹੋ ਰਿਹਾ। ਇਹਦਾ ਮਤਲਬ ਜੇ ਸੱਚ ਤੋਂ ਵਿਰੁੱਧ ਹੋ ਰਿਹਾ ਫਿਰ ਪ੍ਰਚਾਰ, ਥੋੜਾ ਵਿਰੋਧ ਹੋਵੇ ਚਾਹੇ, ਇਹ ਤਾਂ ਨਹੀਂ ਵਿਰੁੱਧ ਕਰਨਾ, ਪਰ ਸੱਚ ਦਾ ਜੇ ਪ੍ਰਚਾਰ ਨਹੀਂ ਹੋ ਰਿਹਾ ਤੇ ਝੂਠ ਦਾ ਹੋ ਰਿਹਾ। ਝੂਠ ਕਿੰਨੇ ਪਰਸੈਂਟ ਹੈ ਉਹ ਅਲੱਗ ਗੱਲ ਹੈ। ਪਿਓਰ ਸੱਚ ਕਿੱਥੋਂ ਮਿਲੂ ਫਿਰ? ਪਿਓਰ ਸੱਚ ਜੋ ਕੌਣ ਕੱਢੂ ਗੁਰਬਾਣੀ ਚੋਂ, ਕਿੱਥੋਂ ਮਿਲੂਗਾ? ਕਾਬੇ ਤੇ ਕੁਫਰ ਚੱਲ ਪਵੇ ਤੇ ਫਿਰ ਸੱਚ ਤਾਂ ਰਹਿਣਾ ਨਹੀਂ ਕਿਤੇ ਵੀ। ਕੁਫਰ ਫੈਲਣਾ, ਕੁਫਰ ਫੈਲ ਗਿਆ, ਕੁਫਰ ਸਾਰਾ ਕੁਫਰ। ਸੰਤਾਂ ਦੇ ਮਗਰ ਪੈਂਦੇ ਨੇ, ਜਿਹੜੇ ਸੰਤਾਂ ਦੇ ਮਗਰ ਪੈਂਦੇ ਨੇ ਆਪਣੇ ਅੰਦਰ ਝਾਕ ਕੇ ਦੇਖਣ ਤੁਸੀਂ ਕਹੇ ਜਿਹੇ ਹੋ, ਤੁਸੀਂ ਕਹੇ ਜਿਹੇ ਹੋ। ਆਪ ਦੇਖੋ ਅਸੀਂ ਇਹੋ ਜਿਹੇ ਹਾਂ। ਗੁਰੂ ਨਾਲ ਨਹੀਂ ਜੋੜਦੇ, ਉਹ ਗੋਲਕ ਨਾਲ ਜੋੜਦੇ ਨੇ। ਗੁਰੂ ਨਾਲ ਤਾਂ ਆਪ ਨਹੀਂ ਜੁੜੇ ਹੋਏ। ਜਿਹੜੇ ਕਹਿੰਦੇ ਗੁਰੂ ਵਾਲੇ ਬਣੋ, ਅਸੀਂ ਗੁਰੂ ਨਾਲ ਜੋੜਦੇ ਹਾਂ, ਸੰਤ ਆਪ ਨਾਲ ਜੋੜਦੇ ਨੇ। ਅਸਲ ਦੇ ਵਿੱਚ ਉਹ ਆਪਣੀ ਗੋਲਕ ਨਾਲ ਜੋੜਦੇ ਨੇ, ਗੁਰੂ ਨਾਲ ਨਹੀਂ ਜੋੜਦੇ ਕੋਈ। ਗੁਰੂ ਨਾਲ ਆਪ ਨਹੀਂ ਜੁੜੇ ਹੋਏ, ਗੁਰਬਾਣੀ ਨਾਲ ਤਾਂ ਆਪ ਨਹੀਂ ਜੁੜੇ ਹੋਏ। ਝੂਠ ਬੋਲਦੇ ਨੇ, ਉਹ ਵੀ ਓਨੇ ਹੀ ਕਪਟੀ ਨੇ ਜਿੰਨੇ ਸੰਤ ਕਪਟੀ ਨੇ। ਜੇ ਸੰਤਾਂ ਨੂੰ ਕਪਟੀ ਕਹਿੰਦੇ ਨੇ, ਉਹਨਾਂ ਨੂੰ ਵੀ ਜ਼ਿਆਦਾ ਕਪਟੀ ਨੇ। ਇਹ ਸਿਆਸਤਦਾਨਾਂ ਦੇ ਚੇਲੇ ਨੇ।
ਗੋਲਕ ਨਾਲ ਜੋੜ ਕੇ, ਉਹ ਗੋਲਕ ਨਾਲ ਜੋੜਦੇ ਨੇ। ਗੁਰੂ ਨਾਲ ਜੋੜਨਾ, ਗੁਰਬਾਣੀ ਨਾਲ ਜੋੜ ਕੇ ਦਿਖਾਓ, ਗੁਰਬਾਣੀ ਨਾਲ ਜੁੜ ਕੇ ਦਿਖਾਓ। ਜਿਹੜਾ ਗੁਰਬਾਣੀ ਨਾਲ ਜੁੜਿਆ ਹੋਇਆ ਉਹ ਗੁਰੂ ਨਾਲ ਜੁੜਿਆ ਹੋਇਆ। ਜਿਹੜਾ ਅੰਮ੍ਰਿਤ ਛਕਾ ਕੇ ਨਾ ਗੁਰੂ ਨਾਲ ਜੁੜ ਗਏ, ਉਹ ਗੋਲਕ ਨੂੰ ਜੋੜੇ ਨੇ ਵੀ ਸਰਸੇ ਨਾ ਜਾਓ, ਸਾਡੇ ਉੱਥੇ ਗੋਲਕ ਤੇ ਜਾਓ, ਉੱਥੇ ਮੱਥਾ ਟੇਕ। ਗੱਲ ਤਾਂ ਗੋਲਕ ਦੀ ਰਹਿ ਗਈ। ਗੁਰੂ ਦੀ ਗੱਲ ਨਾਲ ਜੋੜਦੇ ਆ, ਪੈਦਾ ਨਹੀਂ ਹੁੰਦੇ ਨਾ ਸਰਸੇ ਵਾਲਾ ਨਾ ਕੋਈ ਸੰਤ, ਸਵਾਲ ਨਹੀਂ ਸੀ ਪੈਦਾ ਹੁੰਦਾ ਕੁਝ ਪੈਦਾ, ਨਾ ਸਿਆਸਤਦਾਨ ਵੀ ਨਹੀਂ ਸੀ ਪੈਦਾ ਹੁੰਦੇ, ਇਹ ਸਿਆਸਤਦਾਨ ਵੀ ਨਹੀਂ ਸੀ ਪੈਦਾ ਹੁੰਦੇ, ਇਹ ਮਨਮਾਨੀ ਨਹੀਂ ਸੀ ਕਰਦੇ, ਅਕਾਲ ਤਖਤ ਤੇ ਕੋਈ ਕਬਜ਼ਾ ਨਹੀਂ ਸੀ ਕਰ ਸਕਦਾ ਕਿ ਗੁਰੂ ਨਾਲ ਕੋਈ ਵੀ ਨਹੀਂ ਜੁੜਿਆ ਹੋਇਆ, ਇਮਾਨਦਾਰ ਕੋਈ ਵੀ ਨਹੀਂ ਹੈ। ਦੇਖ ਲਿਆ ਨਾ, ਇਮਾਨਦਾਰੀ ਛੱਡ ਕੇ ਗੁਰੂ ਨਾਲ ਜੁੜ ਤੋਂ ਪਰੇ ਹੋ ਕੇ ਸਿੱਖਾਂ ਨੇ ਹੁਣ ਗੁਰੂ ਨਾਲ ਜੁੜਨ ਵਾਲੀ ਗੱਲ ਕਰਨੀ ਪੈਣੀ ਹੈ।
ਜਿਨਿ ਸੇਵਿਆ ਤਿਨਿ ਪਾਇਆ ਮਾਨੁ। ਨਾਨਕ
ਜਿਨਿ ਸੇਵਿਆ ਤਿਨਿ ਪਾਇਆ ਮਾਨੁ, ਨਾਨਕ ਗਾਵੀਐ ਗੁਣੀ ਨਿਧਾਨ।
ਨਾਨਕ ਗਾਵੀਏ ਗੁਣੀ ਨਿਧਾਨ, ਐਂਡ ਦੇ ਵਿੱਚ ਕਹਿੰਦੇ ਨੇ ਇਹ ਗੁਣੀ ਨਿਧਾਨ ਹੈ ਜਿਹੜਾ ਗੁਣਾਂ ਦਾ ਸਮੁੰਦਰ ਹੈ, ਜਿਹੜਾ ਸਾਗਰ ਹੈ, ਉਹਦਾ ਗੁਣ ਗਾਇਨ ਕਰਨਾ ਚਾਹੀਦਾ। ਗੁਣ ਕਹਿ ਗੁਣੀ ਸਮਾਵਣਿਆ, ਉਹਦੇ ਗੁਣ ਗਾਉਂਦਾ ਗਾਉਂਦਾ ਗੁਣੀ ਨਿਧਾਨ 'ਚ ਹੀ ਸਮਾ ਜਾਂਦਾ ਹੁੰਦਾ, ਸਮਾ ਜਾਈਦਾ। ਉਹਦੇ ਗੁਣ ਕਹਿੰਦੇ ਕਹਿੰਦੇ ਗੁਣੀ ਨਿਧਾਨ ਦੇ ਵਿੱਚ ਸਮਾ ਜਾਈਦਾ। ਜੇ ਗੁਣੀ ਨਿਧਾਨ ਨਾਲ ਜੁੜਨਾ, ਉਹਦਾ ਗੁਣ ਗਾਇਨ ਕਰੋ। ਨਾਨਕ ਗਾਵੀਐ, ਕਿਸੇ ਬੰਦੇ ਦਾ ਗੁਣ ਨਹੀਂ ਗਾਉਣਾ ਚਾਹੀਦਾ, ਕਿਸੇ ਦੇਵੀ ਦੇਵਤੇ ਦਾ ਗੁਣ ਨਹੀਂ ਗਾਉਣਾ ਚਾਹੀਦਾ, ਕਿਸੇ ਉਹ ਚੀਜ਼ ਦਾ ਗੁਣ ਗਾਇਨ ਨਹੀਂ ਕਰਨਾ ਚਾਹੀਦਾ ਜਿਹਨੂੰ ਆਦਮੀ ਨੇ ਬਣਾਇਆ, ਥਾਪਿਆ ਨਾ ਜਾਏ, ਕੀਤਾ ਨਾ ਹੋਏ।
ਗੁਣੀ ਨਿਧਾਨ।
ਸਾਡੀ ਬਣਾਈ ਹੋਈ ਚੀਜ਼ ਜਿਹੜੀ ਉਹਦਾ ਗੁਣ ਗਾਇਨ ਨਹੀਂ ਕਰਨਾ ਚਾਹੀਦਾ। ਜਿਹਨੂੰ ਪਰਮੇਸ਼ਰ ਨੇ ਵੀ ਬਣਾਇਆ ਉਹਦਾ ਗੁਣ ਗਾਇਨ ਨਹੀਂ ਕਰਨਾ ਚਾਹੀਦਾ।
ਪਰਮੇਸ਼ਰ ਦਾ ਕਰਨਾ।
ਕਰਤੇ ਦਾ ਗੁਣ ਗਾਇਨ ਕਰਨਾ, ਕਿਰਤ ਦਾ ਨਹੀਂ ਕਰਨਾ। ਜੋ ਕਿਰਤ ਹੈ ਜਿੱਥੇ ਤੱਕ, ਉਹਦਾ ਕੋਈ ਗੁਣ ਗਾਇਨ ਨਹੀਂ। ਆ ਬਾਣੀ ਇਜਾਜ਼ਤ ਨਹੀਂ ਦਿੰਦੀ। ਗੁਰਬਾਣੀ ਕਹਿੰਦੀ ਹੈ ਬਿਲਕੁਲ ਨਹੀਂ ਇਹ ਕਰਨਾ। ਜਿਹੜਾ ਗੁਰਬਾਣੀ ਕਹਿੰਦੀ ਹੈ ਕੰਮ ਨਹੀਂ ਕਰਨਾ, ਉਹ ਅਸੀਂ ਕਰਨਾ ਵੀ ਨਹੀਂ, ਪ੍ਰਚਾਰ ਵੀ ਕਰਨਾ ਵੀ ਆਹ ਨਹੀਂ ਕਰਨਾ। ਜੇ ਅਸੀਂ ਨਹੀਂ ਕਹਾਂਗੇ, ਪ੍ਰਚਾਰ ਕਰਾਂਗੇ, ਕੌਣ ਕਰੂਗਾ? ਆਹ ਕਰਨਾ, ਜੇ ਕੋਈ ਕਹੇ ਆਹ ਉਲਟਾ ਕਹੇ ਤਾਂ ਅਸੀਂ ਕਹਿੰਦੇ, ਅਸੀਂ ਕਹਾਂਗੇ ਉਲਟਾ ਕਹਿੰਦੇ, ਗੱਲ ਗਲਤ ਹੈ, ਇਹ ਨਹੀਂ ਕਰਨਾ। ਗੁਰਬਾਣੀ ਆਹ ਕਹਿੰਦੀ ਹੈ। ਪਿੱਛੇ ਵੀ ਮੱਤਾਂ ਏਦਾਂ ਕਹਿੰਦੀਆਂ ਰਹੀਆਂ ਨੇ ਉਲਟੀ ਗੱਲ।
ਗੁਰ ਕਹਿਆ
ਪਿਛਲੀਆਂ ਮੱਤਾਂ ਦਾ ਜੋ ਉਲਟ ਕੰਮ ਸੀ ਉਹਨੂੰ ਗੁਰਬਾਣੀ ਰੋਕਦੀ ਰਹੀ ਹੈ ਵੀ ਆਹ ਨਹੀਂ ਕਰਨਾ, ਆਹ ਕਰਨਾ।
ਗੁਰ ਕਹਿਆ ਸੋ ਕਾਰ।
ਗੁਰ ਕਹੇ ਸੋ ਕਾਰ ਕਮਾਵੋ।
ਜੋ ਕਿਹਾ ਹੋਇਆ ਗੁਰਬਾਣੀ ਚ ਉਹੀ ਕਰਨਾ। ਗੁਣੀ ਨਿਧਾਨ ਕੌਣ ਹੈ? ਗੁਣੀ ਨਿਧਾਨ ਪਰਮੇਸ਼ਰ ਜੀ, ਸਾਰੇ ਗੁਣੇ ਗੁਣ। ਗੁਰ ਸਾਗਰ ਰਤਨੀ ਨਹੀਂ ਤੋਟ, ਸਾਚ ਪਦਾਰਥ ਲਾਲ ਅਖੋਟ।
ਰਤਨ।
ਅਖੋਟ ਖੋਟ ਹੈ ਨਹੀਂ, ਖੋਟ ਨਹੀਂ ਹੈ ਬਿਲਕੁਲ। ਜਿੱਥੇ ਝੂਠ ਹੈ ਉੱਥੇ ਖੋਟ ਹੈ, ਜਿੱਥੇ ਮਾਇਆ ਉੱਥੇ ਖੋਟ ਹੈ। ਮਾਇਆ ਝੂਠ ਹੈ। ਜਿੱਥੇ ਆ ਗਈ ਮਾਇਆ ਉੱਥੇ ਖੋਟ ਹੈ, ਜਿੱਥੇ ਮਾਇਆ ਦੀ ਆ ਗਈ ਗੱਲ ਉਹ ਖੋਟ ਹੈ। ਜੋ ਅੱਖਾਂ ਨੂੰ ਦੀਂਹਦੀ ਉਹ ਸਭ ਖੋਟ ਹੈ ਮਾਇਆ। ਜੋ ਅੱਖਾਂ ਨੂੰ ਦੀਂਹਦੀ ਉਹਦੀ ਵਡਿਆਈ ਨਹੀਂ ਕਰ ਸਕਦੇ ਅਸੀਂ। ਗੁਰਬਾਣੀ ਤਾਂ ਵਡਿਆਈ ਆਪ ਕੀਤੀ ਹੋਈ ਹੈ, ਗੁਰਬਾਣੀ ਦਾ ਹੈ ਉਹ ਵਡਿਆਈ। ਕਿਹਦੀ ਵਡਿਆਈ ਹੈ? ਪਰਮੇਸ਼ਰ ਦੀ ਵਡਿਆਈ ਹੈ ਗੁਰਬਾਣੀ। ਗੁਰਬਾਣੀ ਤਾਂ ਆਪਣੇ ਆਪਣੇ ਗੁਣ ਗਾਇਨ ਨੇ, ਇਹਦਾ ਗੁਣ ਗਾਇਨ ਅਸੀਂ ਕੀ ਕਰਾਂਗੇ? ਗੁਣ ਗਾਇਨ ਦਾ ਗੁਣ ਗਾਇਨ ਨਹੀਂ ਕੀਤਾ ਕਰੀਦਾ ਹੁੰਦਾ, ਜਿਹਦਾ ਗੁਣ ਗਾਇਨ ਕੀਤਾ ਉਹ ਉਵੇਂ ਕਰੀਦਾ ਜਿਵੇਂ ਗੁਰਬਾਣੀ ਨੇ ਕਰਿਆ। ਫਿਰ ਪਰਮੇਸ਼ਰ ਨਾਲ ਤਾਂ ਟੁੱਟ ਗਿਆ ਸੀ, ਜਿੱਥੇ ਗੁਰਬਾਣੀ ਜੋੜਦੀ ਉੱਥੇ ਜੁੜ ਨਹੀਂ ਸਕਣਾ।
ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰ ਸੁ ਘਰ ਲੈ ਜਾਏ।
ਹਾਂ, ਗਾਵੀਐ ਚਾਹੇ ਸੁਣੀਏ, ਇਹਦਾ ਕੋਈ ਫਰਕ ਨਹੀਂ, ਚਾਹੇ ਗਾਉਣ ਵਾਲਾ ਚਾਹੇ ਸੁਣਨ ਵਾਲਾ, ਇਹਦਾ ਕੋਈ ਫਰਕ ਨਹੀਂ। ਚਾਹੇ ਕੋਈ ਪੜ੍ਹਨ ਵਾਲਾ ਚਾਹੇ ਸੁਣਨ ਵਾਲਾ, ਬਾਣੀ ਇਹ 'ਚ ਕੀ ਫਰਕ ਹੈ? ਸੁਣਨ ਵਾਲੇ ਨੇ ਵੀ ਉਹੀ ਸੁਣ ਲਿਆ, ਪੜ੍ਹਨ ਵਾਲੇ ਨੇ ਵੀ ਪੜ੍ਹ ਲਿਆ। ਗੱਲ ਤਾਂ ਮਨ 'ਚ ਭਾਉ ਰੱਖਣ ਦੀ ਹੈ। ਮਨ ਰੱਖੀਏ ਭਾਉ, ਉਹਦੇ ਨਾਲ ਪ੍ਰੇਮ ਕਰੀਏ। ਜਿਹੜੀ ਗੱਲ ਸੁਣੀ ਹੈ, ਜਿਹੜੀ ਗੱਲ ਸੁਣੀ ਹੈ, ਜੇ ਪ੍ਰੇਮ ਹੋਵੇ ਉਹਦੇ ਨਾਲ ਤਾਂ ਹਿਰਦੇ 'ਚ ਆਪੇ ਵਸ ਜਾਂਦੀ ਹੈ, ਉਹਨੂੰ ਹਿਰਦੇ 'ਚ ਵਸਾਉਣ ਦੀ ਲੋੜ ਨਹੀਂ। ਪ੍ਰੇਮ ਦਾ ਸਥਾਨ ਹਿਰਦਾ, ਜਿਹਦੇ ਨਾਲ ਪ੍ਰੇਮ ਹੈ ਉਹ ਮਨ 'ਚ ਹਰ ਵਕਤ ਵਸਦਾ। ਜਾਂ ਜਿਹਦੇ ਨਾਲ ਦੁਸ਼ਮਣੀ ਹੋਊ ਵਸਦਾ, ਦੋਵੇਂ ਵਸਦਾ, ਉਹ ਭੈ ਕਰਕੇ ਵਸਦਾ। ਦੁਸ਼ਮਣੀ ਵਾਲਾ ਤਾਂ ਕਦੇ ਭੁੱਲ ਵੀ ਜਾਂਦਾ, ਪਰ ਜੇ ਹਲਕੀ ਹੋਵੇ, ਹਲਕੇ ਤਰੀਕੇ ਨਾਲ ਹੋਵੇ ਤਾਂ। ਜਿਹੜਾ ਭੁੱਲ ਜੂਗਾ ਦੁਸ਼ਮਣ ਨੂੰ ਮਾਰ ਖਾ ਜੂਗਾ, ਬਾਹਰ ਵੀ ਉਹੀ ਗੱਲ ਹੈ। ਕਾਲ ਦੁਸ਼ਮਣ ਹੈ, ਕਾਲ ਨੂੰ ਭੁੱਲਣਾ ਨਹੀਂ ਚਾਹੀਦਾ। ਮਰਨ ਮਨੋਂ ਵਸਾਰਿਆ ਹੋਇਆ ਸਾਰੇ, ਤਾਂ ਹੀ ਮਾਰ ਖਾਂਦੇ ਨੇ। ਜਿਹੜਾ ਕਾਲ ਨੂੰ ਨਹੀਂ ਭੁੱਲਦਾ, ਦੁਸ਼ਮਣ ਨੂੰ ਨਹੀਂ ਭੁੱਲਦਾ, ਮਾਰ ਨਹੀਂ ਖਾ ਸਕਦਾ ਕਾਲ।
ਜਿਹਦੇ ਮਰਨ ਯਾਦ ਰਹੂ ਉਹ ਮਰਨ ਦਾ ਇਲਾਜ ਵੀ ਕਰਦਾ ਰਹੂ। ਜਿਹੜਾ ਮਰਨ ਭੁੱਲ ਜੂ ਇਲਾਜ ਇਹ ਨਹੀਂ ਕਰਦਾ ਹੁੰਦਾ। ਜਿਹੜਾ ਦੁਸ਼ਮਣ ਨੂੰ ਹਰ ਵਕਤ ਰੱਖੂ ਉਹਦਾ ਇੰਤਜ਼ਾਮ ਵੀ ਕਰਦਾ ਰਹੂ ਦੁਸ਼ਮਣ ਉਹਦੇ ਖਾਤਰ, ਡਿਫੈਂਸ ਵੀ ਕਰਦਾ ਰਹੂਗਾ। ਜਿਹਨੇ ਦੁਸ਼ਮਣ ਨੂੰ ਭੁਲਾਤਾ ਉਹਨੇ ਡਿਫੈਂਸ ਕਰਨਾ ਛੱਡਤਾ, ਹੋਰ ਕੁਝ ਕਰਨ ਲੱਗ ਗਿਆ, ਮਾਰ ਖਾ ਜੂ। ਮਰਨਾ ਮਨੋਂ ਵਸਾਉਣ, ਦੋ ਚੀਜ਼ਾਂ ਯਾਦ ਰਹਿੰਦੀਆਂ ਨੇ ਹਮੇਸ਼ਾ, ਜਾਂ ਦੁਸ਼ਮਣ ਜਾਂ ਦੋਸਤ। ਦੋਸਤ ਦੋਸਤ ਵੀ ਉਹ ਹੁੰਦਾ ਸੱਚ ਤੇ ਆਧਾਰ ਤੇ ਦੋਸਤੀ ਹੁੰਦੀ ਹੈ, ਉਹਨੂੰ ਪ੍ਰੇਮ ਕਹਿੰਦੇ ਹਾਂ ਅਸੀਂ। ਉਰਦੂ ਦਾ ਲਫ਼ਜ਼ ਦੋਸਤ, ਦੋਸਤੀ ਵਰਤਿਆ ਹੈ ਲਫ਼ਜ਼। ਦੋਨੋਂ ਪਾਸੇ ਪਾਸੇ ਜਦੋਂ ਸੱਚਾਈ ਹੋਵੇ ਤਾਂ ਦੋਸਤੀ। ਸੱਚਾ ਜਿਹੜਾ ਪ੍ਰੇਮ ਹੈ ਉਹਨੂੰ ਦੋਸਤੀ ਕਹਿੰਦੇ, ਸੱਚੀ ਮੁਹੱਬਤ ਹੈ ਉਹਨੂੰ ਦੋਸਤੀ ਕਹਿੰਦੇ। ਉਹ ਹੁੰਦੀ ਹੈ ਜੋਤ ਦੇ ਆਧਾਰ ਤੇ, ਸੁਭਾਅ ਦੇ ਆਧਾਰ ਤੇ। ਸੁਭਾਅ ਦੇ ਜੇ ਸੁਭਾਅ ਮਿਲਦਾ ਤਾਂ ਦੋਸਤੀ ਹੈ, ਜੇ ਸੁਭਾਅ ਨਹੀਂ ਮਿਲਦਾ ਦੋਸਤੀ ਨਹੀਂ ਹੈ। ਜੇ ਬਗੈਰ ਸੁਭਾਅ ਤੇ ਦੋਸਤੀ ਹੈ ਉਹ ਕੱਚੀ ਹੈ, ਉਹ ਕਿਸੇ ਮਤਲਬ ਦੀ ਹੈ, ਉਹ ਕਿਸੇ ਹੋਰ ਮਤਲਬ ਦੀ ਹੈ, ਸੁਭਾਅ ਦੇ ਆਧਾਰ ਤੇ ਨਹੀਂ। ਉਹ ਨਹੀਂ ਰਹਿਣੀ, ਉਹ ਟੁੱਟ ਜਾਣੀ ਹੈ। ਸੁਭਾਅ ਦੇ ਆਧਾਰ ਤੇ ਦੋਸਤੀ ਹੈ, ਉਹ ਨਿਭਦੀ ਹੈ। ਸੁਭਾਅ ਬਦਲੇ ਤੇ ਹੀ ਪ੍ਰੇਮ ਨਿਭਦਾ ਸੱਚਖੰਡ 'ਚ। ਜੇ ਸੁਭਾਅ ਨਹੀਂ ਬਦਲਿਆ ਪ੍ਰੇਮ ਨਿਭਦਾ ਹੀ ਨਹੀਂ ਹੈ, ਪ੍ਰੇਮ ਪੈਂਦਾ ਹੀ ਨਹੀਂ, ਨਿਭਣ ਦੀ ਤਾਂ ਗੱਲ ਇਹ ਹੈ ਨਾ। ਪ੍ਰੇਮ ਹੁੰਦਾ ਹੀ ਸੁਭਾਅ ਦੇ, ਇੱਕੋ ਜਿਹਾ ਸੁਭਾਅ ਹੋਵੇ ਕੁਦਰਤੀ ਪ੍ਰੇਮ ਹੋ ਜਾਊ। ਸਿੱਖਾਂ ਦਾ ਪ੍ਰੇਮ ਕਿਉਂ ਸੀ ਆਪਸ ਵਿੱਚ ਹੀ, ਚਾਹੇ ਕਿਤੇ ਦਾ ਵੀ ਹੋਵੇ, ਸੁਭਾਅ ਇੱਕ ਸੀ, ਗੁਰਮਤਿ ਦੇ ਧਾਰਨੀ ਸੀ ਦੋਨੋਂ। ਜੇ ਨਹੀਂ ਸੀ ਧਾਰਨੀ ਗੁਰਮਤਿ ਦਾ ਭੇਖ ਸਿੱਖਾਂ ਵਾਲਾ, ਫਿਰ ਫਿਰ ਨਹੀਂ ਹੋਣਾ ਪ੍ਰੇਮ। ਅੱਜ ਪ੍ਰੇਮ ਕਿਉਂ ਨਹੀਂ? ਬਾਹਰੀ ਭੇਖ ਹੈਗਾ, ਅੰਦਰ ਹੈ ਨਹੀਂ ਸੱਚ। ਸੱਚ ਦੇ ਆਧਾਰ ਤੇ ਪ੍ਰੇਮ ਹੋਣਾ, ਵਰਨਾ ਨਹੀਂ ਹੋਣਾ। ਸਿੱਖਾਂ 'ਚ ਪ੍ਰੇਮ ਨਾ ਹੋਣ ਦਾ ਕਾਰਨ ਇਹ ਹੈ ਕਿ ਅੰਦਰ ਸੱਚ ਹੈ ਨਹੀਂ, ਸੱਚ ਨਾਲ ਨਹੀਂ ਜੁੜੇ, ਆਦ ਸੱਚ ਨਾਲ। ਗੁਰਮਤਿ ਦੀ ਸਿੱਖਿਆ ਨਹੀਂ ਲਈ ਯਾਰ, ਗੁਰਮਤਿ ਨਾਲ ਮੰਨਿਆ ਨਹੀਂ, ਗੁਰਮਤਿ ਨਾਲ ਭਉ ਨਹੀਂ ਕੀਤਾ। ਗੁਰਬਾਣੀ ਸੁਣੀ ਹੈ, ਮਨ ਭਉ ਨਹੀਂ ਕੀਤਾ, ਸੁਣਿਆ ਮੰਨਿਆ ਮਨ ਕੀਤਾ ਭਉ।
ਓ
ਮੰਨੇ ਦੇ ਬਿਨਾਂ ਭਉ ਨਹੀਂ ਹੁੰਦਾ। ਇਹ ਤੇ ਸਿੱਧਾ ਭਉ ਤੇ ਚਲੇ ਗਏ, ਮੰਨੇ ਦੇ ਬਿਨਾਂ ਭਉ ਨਹੀਂ ਹੁੰਦਾ। ਪਰ ਜੇ ਭਉ ਹੋਵੇ ਮੰਨਿਆ ਆਪ ਹੁੰਦਾ, ਇਹਦਾ ਮਤਲਬ ਆਲਰੇਡੀ ਮੰਨਿਆ ਹੋਇਆ। ਮਾਂ ਨੂੰ ਪੁੱਤ ਕਿਉਂ ਨਹੀਂ ਭੁੱਲਦਾ? ਬਾਹਰ ਹੀ ਚਲਿਆ ਗਿਆ ਫਿਰ। ਜੇ ਘਰ ਐਕਸੀਡੈਂਟ ਹੋ ਗਿਆ, ਮੌਤ ਹੋ ਗਈ, ਫਿਰ ਤਾਂ ਗੱਲ ਹੀ ਛੱਡ ਦੋ। ਕਿਉਂ ਨਹੀਂ ਭੁੱਲਦਾ? ਸਾਰੀ ਜ਼ਿੰਦਗੀ ਉਹਦੇ ਹਿਰਦੇ 'ਚ ਵਸਦਾ ਉਹ, ਤਾਂ ਨਹੀਂ ਭੁੱਲਦਾ। ਪ੍ਰੇਮ ਸੀ ਉਹਦੇ ਨਾਲ। ਪੁੱਤ ਦਾ ਚਾਹੇ ਨਾ ਹੋਵੇ, ਮਾਂ ਦਾ ਤਾਂ ਸੀਗਾ, ਉਹਨੂੰ ਨਹੀਂ ਭੁੱਲਦਾ। ਕਿਉਂ? ਅੰਦਰ ਵਸਦਾ ਸੀ ਉਹਦੇ ਉਹ, ਤਾਂ ਨਹੀਂ ਭੁੱਲਦਾ।
ਜਿਹਦੇ ਨਾਲ ਪ੍ਰੇਮ ਹੁੰਦਾ ਉਹਨੂੰ ਭੁੱਲਣਾ ਬੜਾ ਔਖਾ ਹੈ। ਜੇ ਪ੍ਰੇਮ ਹੋ ਜਾ ਪਰਮੇਸ਼ਰ ਨੂੰ ਭੁੱਲ ਸਕਦਾ ਹੀ ਨਹੀਂ। ਜੇ ਸੱਚ ਨਾਲ ਪ੍ਰੇਮ ਹੋ ਜਾ ਭੁੱਲ ਨਹੀਂ ਸਕਦਾ। ਪ੍ਰੇਮ ਹੈ ਨਹੀਂ ਸੱਚ ਨਾਲ ਸਭ ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਮੁਖੋਂ ਗੰਢ ਲਾਉਂਦੇ ਨੇ ਅਸੀਂ ਸਿੱਖਾਂ। ਸਿੱਖੀ ਨਾਲ ਪ੍ਰੇਮ ਨਹੀਂ। ਸਿੱਖੀ ਦਾ ਆਧਾਰ ਕੀ ਹੈ? ਸੱਚ। ਸਿੱਖੀ ਨਾਲ ਪ੍ਰੇਮ ਦਾ ਮਤਲਬ ਸੱਚ ਨਾਲ ਪ੍ਰੇਮ। ਜੇ ਸੱਚ ਨਾਲ ਪ੍ਰੇਮ ਹੋਵੇ ਤਾਂ ਸਾਰਿਆਂ ਦਾ ਆਪਸ ਵਿੱਚ ਵੀ ਪ੍ਰੇਮ ਹੋਵੇ ਸਿੱਖਾਂ ਦਾ। ਕਿਉਂ ਨਹੀਂ ਹੈ?
ਮੁਖ ਗੰਢ ਲਾਓ
ਆ ਮੁਖੋਂ ਹੀ ਕਹਿੰਦੇ ਨੇ ਗੰਢ ਲਾਵਤ, ਮਨ ਨਹੀਂ ਪ੍ਰੀਤ ਮੁਖੋਂ ਗੰਢ।
ਲਾਓ
ਮੁਖੋਂ ਕਹਿ ਕੇ ਸਿੱਖਾਂ ਅਸੀਂ ਇੱਕ ਉਹ ਫਰਾਡ ਕਰਦੇ ਨੇ ਲੋਕਾਂ ਨਾਲ, ਦਿਖਾਵਾ ਕਰਦੇ ਨੇ, ਅੰਦਰ ਪ੍ਰੀਤ ਹੈ ਨਹੀਂ। ਕਾਮਯਾਬ ਕਿਵੇਂ ਹੋ ਜਾਣਗੇ? ਇਹਨਾਂ ਨੂੰ ਤਾਂ ਕਿਸੇ ਦੁਸ਼ਮਣ ਦੀ ਲੋੜ ਹੀ ਨਹੀਂ। ਹੋਰ ਹੁਣ ਦੁਸ਼ਮਣ ਦੀ ਉਹਨੂੰ ਲੋੜ ਹੁੰਦੀ ਹੈ ਜਿਹਦਾ ਪ੍ਰੇਮ ਹੋਵੇ ਆਪਸ ਵਿੱਚ। ਜਿਹੜੇ ਘਰ 'ਚ ਫੁੱਟ ਹੋਵੇ ਉਹਨੂੰ ਬਾਹਰਲੇ ਦੁਸ਼ਮਣ ਦੀ ਕੀ ਲੋੜ ਹੈ? ਜਿਹਦੇ ਘਰ 'ਚ ਫੁੱਟ ਹੋਵੇ, ਇੱਕ ਦੂਏ ਦੇ ਦੁਸ਼ਮਣ ਹੋਣ, ਉਹਨੂੰ ਬਾਹਰਲੇ ਦੁਸ਼ਮਣ ਦੀ ਕੀ ਲੋੜ ਹੈ? ਰਣਜੀਤ ਸਿੰਘ ਦਾ ਰਾਜ ਆਇਆ ਚਲਿਆ ਗਿਆ, ਮਿੰਟਾਂ 'ਚ ਚਲਿਆ ਗਿਆ ਨਾ ਬਸ। ਅੰਦਰ ਕੀ ਸੀ? ਰਾਜ ਕਹਿਣ ਨੂੰ ਖਾਲਸੇ ਦਾ ਸੀ, ਅੰਦਰ ਕੀ ਸੀ? ਅੰਦਰੋਂ ਕੀ ਸੀ? ਅੰਦਰ ਕੁਝ ਹੋਰ ਸੀ। ਜਿਹੜੇ ਅੱਜ ਵੀ ਖਾਲਸੇ ਦਾ ਰਾਜ ਕਹੀ ਜਾਂਦੇ ਨੇ ਮਹਾਮੂਰਖ ਨੇ, ਉਹ ਆਏ ਡੁਪਲੀਕੇਟ ਸਿੱਖ ਨੇ। ਉਹਨਾਂ ਦੀ ਨਿਗਾਹ 'ਚ ਰਾਜ ਸੀ, ਇਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਸਿੱਖੀ ਕੀ ਹੈ। ਉਹ ਬਾਹਰ ਬਾਹਰ ਨੇ ਭੇਖ ਤੋਂ ਹੀ ਸਭ ਅੰਦਾਜ਼ੇ ਲਾਉਂਦੇ ਨੇ, ਅੰਦਰ ਦਾ ਗਿਆਨ ਹੀ ਨਹੀਂ ਇਹਨਾਂ ਲੋਕਾਂ ਨੂੰ। ਵਿਦਵਾਨ ਕਹਿ ਸਕਦੇ ਨੇ, ਵਿਦਵਾਨਾਂ ਦਾ ਕੀ ਹੈ? ਵਿਦਵਾਨ ਔਰ ਬੁੱਧੀਹੀਨ ਕੋਈ ਗੱਲ ਹੈ। ਜਿਹੜੇ ਰਣਜੀਤ ਸਿੰਘ ਦੇ ਰਾਜ ਨੂੰ ਸਿੱਖਾਂ ਦਾ ਖਾਲਸੇ ਦਾ ਰਾਜ ਕਹਿੰਦੇ ਨੇ, ਉਹ ਬਹੁਤ ਬੜੇ ਮੂਰਖ ਨੇ। ਅੰਦਰ ਦਾ ਪ੍ਰੀਤ ਹੈ ਨਹੀਂ ਸੀ ਆਪਸ ਵਿੱਚ ਹੀ, ਆਪਸ ਵਿੱਚ ਹੀ ਤਾਂ ਨਹੀਂ ਸੀ, ਸੱਚ ਨਾਲ ਕਿਸੇ ਦੀ ਵੀ ਪ੍ਰੀਤ ਨਹੀਂ ਸੀ, ਸਿੱਖੀ ਨਹੀਂ ਸੀ।
ਜਿਹੜੇ ਝੂਠੀ ਦੇਖੀ ਪ੍ਰੀਤ ਜਗਤ।
ਹਾਂ, ਜਗਤ ਦੀ ਪ੍ਰੀਤ ਸੀ ਝੂਠੀ। ਇਹ ਬਾਹਰ ਸਰੀਰਾਂ ਨਾਲ ਜਿਹੜੀ ਪ੍ਰੀਤ ਹੈ ਜਗਤ ਦੀ ਪ੍ਰੀਤ ਹੈ। ਝੂਠੀ ਦੇਖੀ ਪ੍ਰੀਤ ਜਗਤ ਸਭ, ਝੂਠੀ ਪ੍ਰੀਤ ਹੈ। ਅੰਦਰੋਂ ਇੱਕ ਦੂਜੇ ਦੇ ਖਿਲਾਫ ਸੀਗੇ, ਬਾਹਰਲੇ ਦੁਸ਼ਮਣ ਦੀ ਲੋੜ ਨਹੀਂ ਪਈ, ਆਪੇ ਇੱਕ ਦੂਜੇ ਦੇ ਦੁਸ਼ਮਣ ਸੀ। ਕਪਟੀ ਦੀ ਸਾਰੀ ਕਪਟੀ। ਰਣਜੀਤ ਸਿੰਘ ਵੱਡਾ ਕਪਟੀ ਸੀ, ਬਹੁਤ ਬੜਾ ਕਪਟੀ, ਧੋਖਾ ਕਰਨ ਵਾਲਾ। ਜਿਹੜਾ ਆਦਮੀ ਧੋਖਾ ਕਰੇ, ਵਿਸ਼ਵਾਸਘਾਤ ਕਰੇ, ਉਹ ਸਿੱਖ ਹੋ ਹੀ ਨਹੀਂ ਸਕਦਾ। ਉਹਨੂੰ ਸਿੱਖ ਮੰਨਣਾ, ਜਿਹੜਾ ਸਿੱਖ ਮੰਨਦਾ ਉਹਨੂੰ, ਉਹ ਆਪੇ ਸਿੱਖ ਨਹੀਂ।
ਉਹਨੇ ਕਿਵੇਂ ਉਹਨੂੰ ਕਿਵੇਂ ਮੰਨ ਲਿਆ ਤੁਸੀਂ ਸਿੱਖ ਹੈ? ਸਿੱਖ ਕਪਟੀ ਹੁੰਦਾ ਹੈ। ਗੁਰੂ ਨੇ ਤਾਂ ਕਪਟ ਕੀਤਾ ਨਹੀਂ ਕਿਸੇ ਨੇ, ਕਿਤੇ ਕਪਟ ਕਰਨ ਨੂੰ ਕਿਹਾ ਨਹੀਂ ਹੋਇਆ। ਤੁਸੀਂ ਗੱਲ ਲੱਗੇ ਕਪਟ, ਫਿਰ ਵੀ ਤੁਸੀਂ ਸਿੱਖੋ। ਕਪਟ ਵਾਲਾ ਸਿੱਖ ਨਹੀਂ ਹੁੰਦਾ ਕਦੇ ਵੀ। ਹਾਂਜੀ,
ਗਾਵੀਐ ਸੁਣੀਐ ਮਨ ਰਖੀਐ ਭਾਉ।
ਗਾਵੀਏ ਸੁਣੀਏ, ਪਰ ਮਨ 'ਚ ਭਾਉ ਰੱਖੀਏ, ਪ੍ਰੇਮ ਰੱਖੀਏ ਬਾਣੀ ਦਾ ਵੀ ਆਹ ਗੱਲ ਗੁਰੂ ਨੇ ਕਹੀ ਹੈ, ਇਹ ਤੋਂ ਆਪਾਂ ਨੇ ਟਸ ਤੋਂ ਮਸ ਨਹੀਂ ਹੋਣਾ। ਚਾਹੇ ਦੁਨੀਆ ਦਾ ਰਾਜ ਮਿਲੇ, ਨਹੀਂ ਰਾਜ ਲੈਣਾ, ਪਰ ਇਹ ਗੱਲ ਗੁਰੂ ਦੀ ਤੋਂ ਪਾਸੇ ਨਹੀਂ ਹੋਣਾ, ਬੇਮੁਖ ਨਹੀਂ ਹੋਣਾ। ਕੁਛ ਵੀ ਨੁਕਸਾਨ ਹੋ ਜਾਵੇ, ਗੱਲ ਤੋਂ ਬੇਮੁਖ ਨਹੀਂ ਹੋਣਾ, ਗੁਰਬਾਣੀ ਤੋਂ ਬੇਮੁਖ ਨਹੀਂ ਹੋਣਾ। ਉਹ ਤਾਂ ਖਰਾ ਬਣਦਾ, ਖਰਾ ਖਰਾ ਆਖਿਆ ਸਭ ਕੋਏ, ਫਿਰ ਖਜ਼ਾਨੇ ਪੈ ਸਕਦਾ, ਵਰਨਾ ਖਜ਼ਾਨਾ ਕਿਵੇਂ ਪੈ ਜਾਊਗਾ? ਖੋਟੇ ਨੂੰ ਕੌਣ ਪਾਉਂਦਾ ਖਜ਼ਾਨੇ 'ਚ? ਪਾ ਦੂਗਾ ਕੋਈ? ਹਾਂਜੀ,
ਦੁੱਖ ਪਰਹਰ ਸੁਖ ਘਰ ਲੈ ਜਾਏ।
ਬਸ ਇਹ ਸਮਝ ਲਓ, ਦੁੱਖ ਤੁਹਾਡੇ ਪਰ ਹਰੇ ਗਏ, ਦੁੱਖ ਦੂਰ ਚਲੇ ਗਏ, ਸੁੱਖਾਂ ਦੇ ਘਰ ਵਾਸ ਹੋ ਜਾ, ਸੁੱਖਾਂ ਦੇ ਘਰ 'ਚ ਸੱਚਖੰਡ ਚਲੇ ਜਾਣਾ ਤੁਸੀਂ, ਜਿਉਂਦਾ ਹੀ ਸੱਚਖੰਡ 'ਚ ਨਿਵਾਸ ਸਕਦਾ। ਭੈ ਸਾਗਰ ਤੋਂ, ਦੁੱਖ ਸਾਗਰ ਤੋਂ ਛੁਟਕਾਰਾ ਹੋ ਗਿਆ ਉਹਦਾ, ਸੁੱਖ ਸਾਗਰ 'ਚ ਨਿਵਾਸ ਹੋ। ਉਹਦੇ ਹਿਰਦੇ ਵਿੱਚ ਸੁੱਖੇ ਸੁੱਖ ਨੇ, ਦੁੱਖ ਨਹੀਂ ਹੁੰਦਾ। ਸੰਸਾਰੀ ਦੁੱਖਾਂ ਨੂੰ ਦੁੱਖ ਮੰਨਦਾ ਹੀ ਨਹੀਂ, ਸੰਸਾਰੀ ਸੁੱਖ ਨੂੰ ਵੀ ਨਹੀਂ ਸੁੱਖ ਮੰਨਦਾ। ਇਹ ਰਾਜ ਭਾਗ ਨੂੰ ਜੱਫੇ ਮਾਰਨ ਵਾਲੇ ਸੰਸਾਰੀ ਸੁੱਖ ਦੁੱਖ ਨੂੰ ਮੰਨਦੇ ਨੇ। ਜਿਹੜਾ ਸੰਸਾਰੀ ਸੁੱਖ ਨੂੰ ਸੁੱਖ, ਦੁੱਖ ਨੂੰ ਦੁੱਖ ਮੰਨੇ, ਉਹ ਸਿੱਖ ਹੁੰਦਾ ਹੀ ਨਹੀਂ। ਮੋਟਾ ਫਾਰਮੂਲਾ ਹੈ। ਜਿਹੜਾ ਸੁੱਖ ਨੂੰ ਸੁੱਖ, ਦੁੱਖ ਨੂੰ ਦੁੱਖ ਮੰਨਦਾ ਨਾ ਸੰਸਾਰੀ ਆਦਮੀ, ਉਹ ਸਿੱਖ ਨਹੀਂ ਹੋ ਸਕਦਾ, ਸੰਸਾਰੀ ਆਦਮੀ ਹੋ ਸਕਦਾ, ਸਿੱਖ ਨਹੀਂ। ਗੁਰੂ ਦੀ ਸਿੱਖਿਆ ਹੀ ਨਹੀਂ ਹੈ। ਸਿੱਖ ਹੋਇਆ ਜਿਹੜਾ ਸਿੱਖਿਆ ਮੰਨੇ, ਸਿੱਖਿਆ ਨਹੀਂ ਹੈ। ਔਰ ਜਿਹੜਾ ਪਾਣੀ ਨਾਲ ਭੌ ਰੱਖਦਾ, ਪ੍ਰੇਮ ਰੱਖਦਾ, ਦੁੱਖ ਪਰਹਰ ਸੁੱਖ
ਘਰ ਲੈ ਜਾਏ।
ਸੁੱਖਾਂ ਦਾ ਖਜ਼ਾਨਾ, ਸੁੱਖ ਸਾਗਰ ਬਣ ਜਾਂਦਾ ਉਹਦਾ ਹਿੱਤ। ਹਾਂਜੀ,
ਗੁਰਮੁਖੀ ਨਾਦੰ ਗੁਰਮੁਖੀ ਵੇਦੰ ਗੁਰਮੁਖੀ ਰਹੈ ਸਮਾਈ।
ਬਾਕੀ ਰਹਿ ਗਿਆ ਨਾਦ, ਧੁਰ ਕੀ ਬਾਣੀ। ਉਹ ਬੰਦਾ ਤਾਂ ਗੁਰਮੁਖ ਹੈ, ਇਹ ਗੁਰਮੁਖ ਹੈ, ਗੁਰਮੁਖ ਦਾ ਲੱਛਣ ਹੈ। ਗੁਰਮੁਖ ਗਾਵੇ ਕੋਈ, ਸੁਣੇ ਕੋਈ, ਸਿੱਖ ਕੋਈ ਪੜ੍ਹੇ ਕੋਈ ਸੁਣੇ, ਗੱਲ ਕੋਈ ਕੋਈ ਫਰਕ ਨਹੀਂ, ਪਰ ਭਾਵ ਹੋਵੇ ਹਿਰਦੇ 'ਚ। ਫੇਰ ਕੀ ਹੁੰਦਾ? ਜੇ ਇਹ ਅਵਸਥਾ ਹੋ ਜੇ, ਗੁਰਮੁਖ ਨਾਦਮ, ਜੋ ਬੋਲਦਾ ਗੁਰਮੁਖ ਉਹੀ ਨਾਦ ਹੁੰਦਾ, ਨਾਦ ਕੋਈ ਹੋਰ ਨਹੀਂ ਹੁੰਦਾ। ਨਾਦ ਦਾ ਮਤਲਬ ਆਵਾਜ਼, ਗੁਰਮੁਖ ਦੀ ਆਵਾਜ਼ ਹੀ ਨਾਦ ਹੁੰਦੀ ਹੈ। ਗੁਰਮੁਖ ਹੀ ਨਾਦ ਨੂੰ ਪ੍ਰਗਟ ਕਰਦੇ ਨੇ। ਗੁਰਮੁਖਾਂ ਨੇ ਬਾਣੀ ਪ੍ਰਗਟ ਕੀਤੀ ਹੈ, ਨਾਦ ਹੀ ਪ੍ਰਗਟ ਕੀਤਾ ਹੋਇਆ, ਹੋਰ ਕੀ ਹੈ? ਬਿਨਾਂ ਕੰਨਾਂ ਦੇ ਸੁਣਦਾ ਹੁੰਦਾ ਨਾਦ।
ਉਹਨਾਂ ਨੇ ਉਹ ਨਾਦ ਪ੍ਰਗਟ ਕਰਤਾ ਜਿਹੜਾ ਸਾਨੂੰ ਸੁਣਨਾ ਕਰਨਾ। ਸਾਡੇ ਵਾਸਤੇ ਤਾਂ ਇਹੀ ਨਾਦ ਹੈ, ਹਾਲੇ ਹਾਲੇ ਇਹੀ ਨਾਦ ਹੈ। ਗੁਰਮੁਖ ਤੋਂ ਪਹਿਲਾਂ ਇਹ ਨਾਦ ਹੈ, ਗੁਰਮੁਖ ਬਣੇ ਤੇ ਨਾਦ ਹੋਰ ਹੋਊਗਾ। ਇਹ ਇਨਡਾਇਰੈਕਟ ਨਾਦ ਹੈ, ਉਹ ਡਾਇਰੈਕਟ ਨਾਦ ਹੋਊਗਾ। ਹੈ ਨਾਦ ਪਰ ਇਨਡਾਇਰੈਕਟ ਹੈ, ਡਾਇਰੈਕਟ ਨਹੀਂ ਹੈ। ਇਹ ਕੰਨਾਂ ਨਾਲ ਸੁਣਨ ਵਾਲਾ, ਉਹ ਬਿਨਾਂ ਕੰਨਾਂ ਦੇ ਸੁਣਨ ਵਾਲਾ ਹੁੰਦਾ, ਡਾਇਰੈਕਟ। ਇਹ ਗੁਰਬਾਣੀ ਹੈ ਇਨਡਾਇਰੈਕਟ ਨਾਦ, ਉਹ ਬਾਣੀ ਹੈ ਡਾਇਰੈਕਟ ਨਾਦ। ਦੋਵਾਂ 'ਚ ਫਰਕ ਰੱਖਿਆ ਹੈ ਗੁਰਬਾਣੀ 'ਚ। ਉਹਨੂੰ ਬਾਣੀ ਕਿਹਾ ਹੈ, ਇਹਨੂੰ ਗੁਰਬਾਣੀ ਕਿਹਾ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ।
ਗੁਰੂ ਹੈ
ਉਹ ਕਿਹੜੀ ਬਾਣੀ? ਧੁਰ ਕੀ ਬਾਣੀ। ਵਿੱਚ ਬਾਣੀ ਅੰਮ੍ਰਿਤ, ਉਸ ਬਾਣੀ 'ਚ ਸਾਰੇ ਅੰਮ੍ਰਿਤ ਹੁੰਦਾ, ਉਹ 'ਚ ਲੱਸੀ ਨਹੀਂ ਹੁੰਦੀ, ਉਹਨੂੰ ਰਿੜਕਣ ਦੀ ਲੋੜ ਨਹੀਂ, ਨਿਰਾ ਮੱਖਣ ਹੁੰਦਾ।
ਸਾਰੇ
ਫਿਰ ਕਿਹਾ ਗੁਰਬਾਣੀ ਕਹੇ, ਹੁਣ ਆ ਆ ਗਈ ਗੁਰਬਾਣੀ।
ਸੇਵਕ ਜਨ
ਗੁਰਬਾਣੀ ਕਹੇ, ਜੋ ਗੁਰਬਾਣੀ ਕਹਿੰਦੀ ਹੈ, ਸੇਵਕ ਜਨ ਮੰਨੈ। ਸਿੱਖ ਜਿਹੜੇ ਸੇਵਕ ਨੇ ਇਹਨੂੰ ਮੰਨਣ। ਪ੍ਰਤੱਖ ਗੁਰੂ, ਉਹ ਗਿਆਨ ਜਿਹੜਾ ਹੈਗਾ ਗੁਰੂ ਪ੍ਰਤੱਖ ਹੋ ਜਾਂਦਾ, ਗਿਆਨ ਗੁਰੂ ਉਹਦਾ ਦਰਸ਼ਨ ਹੋਣਾ ਹੈ।
ਨਿਸ਼ਚੈ ਸਤਾਵੇ ਗਿਆਨ ਤਾਂ ਲਾਭ
ਪ੍ਰਤੱਖ ਗਿਆਨ ਦਾ ਦਰਸ਼ਨ ਹੋਣਾ, ਸਮਝ ਆ ਜਾਂਦਾ। ਉਸ ਗਿਆਨ ਨਾਲ ਆਤਮ ਦਰਸ਼ਨ ਹੋਣਾ, ਉਸ ਗਿਆਨ ਦੀ ਰੋਸ਼ਨੀ 'ਚ ਕਿੱਥੇ ਹੋਣਾ? ਗੁਰ ਗੁਰ ਗਿਆਨ ਘਟ ਬਲਿਆ ਹਿਰਦੇ 'ਚ ਚਾਨਣ ਹੋਣਾ ਉਹਦਾ ਘਟ ਵਿੱਚ। ਗੁਰ ਗਿਆਨ ਘਟ ਬਲਿਆ। ਸਾਡਾ ਜਿਹੜਾ ਗਿਆਨ ਹੈ ਨਾ, ਉਹਨੂੰ ਬਾਲ ਦੇਣਾ। ਗਿਆਨ ਤਾਂ ਤੱਤ ਤਾਂ ਸਾਡੇ ਕੋਲ ਹੈਗਾ, ਤੇਲ ਤਾਂ ਹੈਗਾ, ਬਲਦਾ ਨਹੀਂ ਉਹ। ਤੇਲ ਹੋਵੇ ਅੱਗ ਤਾਂ ਚਾਹੀਦੀ ਹੈ ਨਾ ਉਹਨੂੰ ਪੈਣਾ, ਉਹਨੂੰ ਅੱਗ ਬ੍ਰਹਮਾਗਨ ਪੈਣੀ ਹੈ, ਇਹਨੇ ਤਾਂ ਬਾਲ ਦੇਣਾ ਉਹ। ਸਾਡਾ ਹੀ ਅੰਦਰ ਬਾਲ ਦੇਣਾ। ਨਾਮ ਤੇਰਾ ਦੀਰਾ, ਨਾਮ ਤੇਰੋ ਬਾਤੀ, ਤਾਂ ਸਭ ਕੁਝ ਹੈਗਾ। ਪਰ ਜੋਤ ਲਾਏ ਜਗਦੀਸ਼ ਜਲਾਇਆ ਬੂਝੇ ਬੂਝਣ ਹਾਰਾ। ਜਗਦੀਸ਼ ਦੀ ਜੋਤ ਨਾਲ, ਉਹਦੀ ਬੁੱਧੀ ਨਾਲ ਫੇਰ ਜਲਣਾ ਇਹਦੇ ਅੰਦਰ। ਬਾਹਰੋਂ ਚਾਹੀਦਾ ਦੀਵਾ, ਦੀਵਾ ਜਾਲਣ ਵਾਸਤੇ। ਫਿਰ ਉਹ ਜਦ ਉਹ ਜਲ ਪਿਆ, ਬਾਹਰਲੇ ਦੀ ਫਿਰ ਲੋੜ ਨਹੀਂ। ਗੁਰਬਾਣੀ ਤਾਂ ਜਲਾਉਂਦੀ ਹੈ ਸਾਡੇ ਹੀ ਗਿਆਨ ਨੂੰ। ਗੁਰ ਗਿਆਨ ਘੱਟ ਬਲਿਆ।
ਬੋਲਿਆ
ਜਗਾਉਣਾ ਲਿਖਿਆ ਦੀਵਾ ਜਗਾਈ ਦਾ ਹੁੰਦਾ, ਬਾਲੀ ਦਾ ਨਹੀਂ ਹੁੰਦਾ। ਇਹ ਸੁੱਤਾ ਹੋਇਆ ਜਗਾਇਆ ਇਹਨੂੰ।
ਜਗਾਉਣ ਦਾ ਜਾਗਿਆ ਸੁੱਤਾ, ਜਾਗ ਲੈ ਮਨ ਸੁੱਤਾ, ਯਾਨੀ ਜੋਤ ਤੇਲ ਦੇ ਰੂਪ ਚ ਸੁੱਤੀ ਪਈ ਹੁੰਦੀ ਐ, ਐਂ ਕਹਿ ਲਓ। ਤੇਲ ਜਿਹੜਾ ਹੈਗਾ ਉਹਦੇ ਰੂਪ ਜੋਤ ਉਹ ਚ ਸੁੱਤੀ ਪਈ ਹੈ, ਉਹਦਾ ਰੂਪ ਸੁੱਤੇ ਪਏ ਵਾਲਾ ਤੇਲ ਹੈ, ਜਾਗਦੇ ਦਾ ਰੂਪ ਲਾਈਟ ਹੈ। ਬਦਲ ਗਿਆ ਨਾ ਰੂਪ, ਫਿਰ ਚਾਨਣ ਕਰਤਾ। ਤਾਂ ਇਹ ਕਹਿੰਦਾ ਦੀਵਾ ਜਗਾ ਦੋ, ਕੋਈ ਬਾਲ ਦੋ ਵੀ ਕਹਿੰਦੇ ਨੇ, ਜਗਾ ਦੋ ਕਹਿੰਦੇ। ਤੇਲ ਜਗਾਇਆ ਤੱਤ, ਤੇਲ ਨੂੰ ਆਪਣਾ ਆਪ ਤਾਂ ਦੀਂਦਾ।